ਕਿਸਮਾਂ ਬਾਜ਼ਾਰ ਦੇ ਵਿੱਚ ਨੇ, ਇੱਕ ਤਾਂ ਮੇਰੇ ਖਿਆਲ 'ਚ 110 ਤੇ ਇੱਕ ਮੇਰੇ ਖਿਆਲ 321 ਹੈ ਸ਼ਾਇਦ, ਇਹ ਪ੍ਰਾਈਵੇਟ ਕਿਸਮਾਂ ਨੇ। ਤਾਂ ਇਹਨਾਂ ਦੇ ਬਾਰੇ ਜੇ ਤੁਹਾਡੇ ਸਵਾਲ ਆ ਰਹੇ ਆ, ਆਪਾਂ ਪਿਛਲੇ ਸਾਲ ਵੀ ਇੱਕ ਸ਼ਾਰਟ ਵੀਡੀਓ ਅਪਲੋਡ ਕੀਤੀ ਸੀ, ਜਿਵੇਂ ਆਹ ਵੀਡੀਓ ਦੇਖ ਰਹੇ ਹੋ ਨਾ ਕਿ ਖੇਤ ਦੇ ਪੱਤੇ ਜਿਹੜੇ ਪੀਲੇ ਜੇ ਜਾਂ ਜੰਗਾਲੀ ਜਿਹੀ ਭਾਲ ਏ ਤੇ ਝੋਨਾ ਅੜਿਆ ਜਿਹਾ ਖੜ੍ਹਾ ਹੈ। ਕਿਸਾਨ ਵੀਰ ਕਹਿੰਦੇ ਕਿ ਝੋਨਾ ਚੱਲ ਨਹੀਂ ਰਿਹਾ। ਆਪਾਂ ਪਿਛਲੇ ਸਾਲ ਵੀ ਦੇਖਿਆ ਸੀ, ਖੇਤਾਂ ਜਾ ਕੇ ਦੇਖਿਆ ਸੀ ਕਿ ਇਹ ਝੋਨਾ ਸ਼ੁਰੂ 'ਚ ਅੜ ਜਾਂਦਾ ਹੈ, ਅੜ ਕੇ ਤੇ 25-30 ਦਿਨ ਬਾਅਦ ਫਿਰ ਗਰੋਥ ਕਰਦਾ ਹੈ। ਤਾਂ ਪਿਛਲੀ ਵਾਰੀ ਵੀ ਤੁਹਾਨੂੰ ਇੱਕ ਬੇਨਤੀ ਕੀਤੀ ਸੀ ਕਿ ਜੇ ਇਹ ਝੋਨਾ ਖੜ੍ਹ ਗਿਆ ਤਾਂ ਇਹਨੂੰ ਫਾਲਤੂ 'ਚ ਕੋਈ ਬਾਇਓ ਪ੍ਰੋਡਕਟ, ਕੋਈ ਦਾਣੇਦਾਰ ਜਾਂ ਕੋਈ ਵੱਧ ਖਾਦ ਨਾ ਪਾਇਓ, ਕਿਉਂਕਿ ਇਸ ਝੋਨੇ ਦਾ ਗੁਣ ਕਹਿ ਲਓ ਚਾਹੇ ਇਹਦੀ ਕਮੀ ਕਹਿ ਲਓ, ਇਹ ਇੱਕ ਵਾਰੀ ਅੜ ਕੇ ਚੱਲਦੇ ਹੈ। ਤਾਂ ਜੇ ਤੁਸੀਂ ਹੁਣ ਖਾਦਾਂ ਵੱਧ ਪਾਤੀਆਂ ਦੇਖ ਕੇ ਕਿ ਚੱਲਿਆ ਨਹੀਂ ਹੈ, ਚੱਲਿਆ ਨਹੀਂ, ਤਾਂ ਗਾਂਹ ਜਾ ਕੇ ਤੁਹਾਡਾ ਨੁਕਸਾਨ ਕਰਨਗੀਆਂ। ਇਸ ਕਰਕੇ ਇਹ ਜਿਹੜੀਆਂ ਦੋ ਕਿਸਮਾਂ ਨੇ, ਇਹਨਾਂ 'ਤੇ ਜ਼ਿਆਦਾ ਇਹ ਖਰਚਾ ਨਾ ਕਰੋ, ਆਮ ਦੀ ਤਰ੍ਹਾਂ ਜੋ ਚੀਜ਼ਾਂ ਪਾ ਰਹੇ ਹੋ ਪਾਓ, ਇਹ 30 ਦਿਨ ਤੋਂ ਬਾਅਦ ਚੱਲ ਪੈਣਗੀਆਂ। ਰਹੀ ਗੱਲ ਇਹਨਾਂ ਦਾ ਝਾੜ, ਮੈਨੂੰ ਉਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਪ੍ਰਾਈਵੇਟ ਵੈਰਾਈਟੀਆਂ ਨੇ। ਤੁਹਾਡੀ ਇਹ ਪ੍ਰੋਬਲਮ ਆਈ ਸੀ ਬਾਜ਼ਾਰ ਦੇ ਵਿੱਚੋਂ, ਉਹਦੇ ਹੱਲ ਲਈ ਮੈਂ ਤੁਹਾਨੂੰ ਦੱਸ ਰਿਹਾ ਕਿ ਪਿਛਲੇ ਸਾਲ ਵੀ ਦੇਖੇ ਸੀ ਖੇਤ, ਉਸ ਤੋਂ ਪਿਛਲੇ ਸਾਲ ਵੀ ਦੇਖੇ, ਤੇ ਉਹਨਾਂ ਨੂੰ ਜਿਹੜਾ ਹੈਗਾ ਕੰਪਨੀ ਨਾਲ ਵੀ ਗੱਲ ਹੋਈ ਸੀਗੀ, ਤਾਂ ਉਹਨਾਂ ਦਾ ਵੀ ਸਾਫ਼ ਤੇ ਸਪਸ਼ਟ ਕਹਿਣਾ ਸੀ ਕਿ ਸਾਡਾ ਝੋਨਾ ਰੁਕ ਕੇ ਚੱਲਦਾ ਹੈ ਤੇ ਇਸ ਲਈ ਇਹ 'ਤੇ ਫਾਲਤੂ ਖਰਚਾ ਨਾ ਕਰੋ। ਧੰਨਵਾਦ ਦੋਸਤੋ, ਮਿਹਰਬਾਨੀ। ਆਹ ਦੋ ਕਿਸਮਾਂ।